ਜ਼ਿਲ੍ਹਾ ਪੁਲਿਸ ਲੁਧਿਆਣਾ ਦੇ ਸਪੈਸ਼ਲ ਸੈੱਲ ਇੰਚਾਰਜ ਨਵਦੀਪ ਸਿੰਘ, ਜਿਨ੍ਹਾਂ ਦੀ ਸੁਪਰਵਿਜ਼ਨ ਏਸੀਪੀ ਡਿਟੈਕਟਿਵ ਦੋ ਦੀਪਕਰਨ ਜੀ ਵੱਲੋਂ ਕੀਤੀ ਜਾ ਰਹੀ ਹੈ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸਵਪਨ ਸ਼ਰਮਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੈ, ਉਸ ਦੇ ਵਿੱਚ ਲੁਧਿਆਣਾ ਦੇ ਸਪੈਸ਼ਲ ਸੈੱਲ ਇੰਚਾਰਜ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਵਿੱਚ ਇੱਕ ਅਕਿਊਜ਼ਡ ਰੁਪਿੰਦਰਜੀਤ ਉਰਫ ਬਿੱਟਾ, ਜਿਸ ਨੂੰ ਕਿ ਚਾਰ ਕਿਲੋਗ੍ਰਾਮ ਅਫੀਮ ਦੇ ਨਾਲ ਸਮੇਤ ਟਰੱਕ ਕਾਬੂ ਕੀਤਾ ਗਿਆ। ਇਸ ਸੰਬੰਧੀ ਜਿਹੜਾ ਮੁਕੱਦਮਾ ਨੰਬਰ ਦੋ ਸੌ ਤੇਤੀ ਮਿਤੀ ਇੱਕੀ ਦਸ ਪੱਚੀ ਨੂੰ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਛੇ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ। ਜਿਹੜੀ ਅਗਲੀ ਤਫਤੀਸ਼ ਹੈ, ਉਹ ਇੰਚਾਰਜ ਸਪੈਸ਼ਲ ਸੈੱਲ ਵੱਲੋਂ ਅਮਲ ਵਿੱਚ ਲਿਆ ਰਹੀ ਹੈ ਤੇ ਇਸ ਸੰਬੰਧੀ ਹੋਰ ਵੀ ਜਿਹੜੇ ਆ ਖੁਲਾਸੇ, ਇਹਦੇ ਬੈਕਵਰਡ ਫਾਰਵਰਡ ਲਿੰਕੇਜ, ਉਸ ਸੰਬੰਧੀ ਜਿਹੜੀ ਡਿਟੇਲ ਤਫਤੀਸ਼ ਜਾਰੀ ਹੈ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ doctor Baljit Kaur, incharge life care hospital Doraha. ਅੱਜ ਇਲਾਕਾ ਨਿਵਾਸੀਆਂ ਨੂੰ ਮੈਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦੀ ਹਾਂ ਔਰ ਇਹ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਭਰਾ ਅ, ਬਣੇ ਅਤੇ ਇੱਕ ਮੈਸੇਜ ਵੀ ਦੇਣਾ ਚਾਹੁੰਦੀ ਹਾਂ ਕਿ ਆਪਾਂ ਇਸ ਵਾਰੀ ਇੱਕ ਉਪਰਾਲਾ ਕਰੀਏ ਕਿ ਕਲੀਨ ਤੇ ਗ੍ਰੀਨ ਦੀਵਾਲੀ ਮਨਾਈਏ, ਜਿਸ ਦੇ ਉਪਰਾਲੇ ਵਜੋਂ ਹਰ ਇੱਕ ਮਨੁੱਖ ਇੱਕ ਰੁੱਖ ਲਗਾ ਕੇ ਆਪਣਾ ਇਹ ਤਿਉਹਾਰ ਨੂੰ ਸਕਸੈਸਫੁਲ ਬਣਾਈਏ। ਤੇ ਮੈਂ ਸਾਰਿਆਂ ਲਈ ਅ, ਫਿਰ ਅ, ਇੱਕ ਵਾਰੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਸਾਰਿਆਂ ਲਈ ਇਹ ਤਿਉਹਾਰ ਖੁਸ਼ੀਆਂ ਲੈ ਕੇ ਆਉਣ। ਧੰਨਵਾਦ ਜੀ।
ਅ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਜਵਾ ਗਰੋਸਰੀ ਸਟੋਰ ਪਾਇਲ ਵੱਲੋਂ ਆਪ ਸਭ ਨੂੰ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਅਤੇ ਆਪ ਸਭ ਲਈ ਇਹ ਅਰਦਾਸ ਕਰਦੇ ਹਾਂ ਕਿ ਇਹ ਤਿਉਹਾਰ ਆਪ ਸਭ ਲਈ ਖੁਸ਼ੀਆਂ, ਖੇੜੇ ਅਤੇ ਤੰਦਰੁਸਤੀਆਂ ਲੈ ਕੇ ਆਵੇ। ਅਸੀਂ ਇਹ ਵੀ ਅਰਦਾਸ ਕਰਦੇ ਹਾਂ ਕਿ ਸਾਡਾ ਪੰਜਾਬ ਹੱਸਦਾ ਵਸਦਾ ਖੂਬ ਤਰੱਕੀਆਂ ਕਰੇ। ਧੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫੋਰਮੈਨ ਮੁੱਦਾਂ ਤੋਂ ਆਪਸੀ ਭਰਾਵਾਂ ਵੱਲੋਂ ਸਾਰੇ ਕਿਸਾਨ ਮਜ਼ਦੂਰਾਂ, ਪੰਜਾਬ ਦੇਸੀ ਪੰਜਾਬ ਵਾਸੀਆਂ ਦਾ, ਦੇਸ਼ ਵਾਸੀਆਂ ਦਾ ਦੀਵਾਲੀ ਮੁਬਾਰਕ ਹੋਵੇ, ਵਿਸ਼ਵਕਰਮਾ ਮੁਬਾਰਕ ਹੋਵੇ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਬੇਨ ਸਾਰਿਆਂ ਨੂੰ ਆੜ੍ਹਤੀ ਐਸੋਸੀਏਸ਼ਨ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਾਰ ਰੋਸ਼ਨੀ ਗ੍ਰੀਨ ਦੀਵਾਲੀ ਮਨਾਈ ਜਾਵੇ, ਦੀਵੇ ਜਗਾਏ ਜਾਣ, ਮੋਮਬੱਤੀਆਂ ਜਗਾਏ ਜਾਣ, ਪਟਾਕਿਆਂ ਤੋਂ ਪਰਹੇਜ਼ ਰੱਖਿਆ ਜਾਵੇ, ਸਾਰੇ ਸਭ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ, ਵਾਤਾਵਰਨ ਸਹੀ ਰੱਖਿਆ ਜਾਵੇ। ਅਸੀਂ ਅਰਦਾਸ ਕਰਦੇ ਹਾਂ ਹਰੇ ਆੜ੍ਹਤੀ ਸਾਰੇ ਦੇਸ਼ ਵਾਸੀ, ਪੰਜਾਬੀ ਵਾਸੀਆਂ ਨੂੰ ਤੰਦਰੁਸਤ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਬਲਦੇਵ ਸਿੰਘ ਗਿੱਲ, ਪ੍ਰਧਾਨ ਐਸੋਸੀਏਸ਼ਨ ਫੋਰਮੈਨ ਮਰੂਦਾਂ। ਅਸੀਂ ਸਾਰੇ ਆੜ੍ਹਤੀ ਭਰਾ, ਪੰਜਾਬ ਵਾਸੀਆਂ ਨੂੰ, ਭਾਰਤੀ ਵਾਸੀਆਂ ਨੂੰ, ਕਿਸਾਨ ਮਜ਼ਦੂਰਾਂ ਨੂੰ ਦੀਵਾਲੀ, ਬੰਦੀ ਛੋੜ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਸ ਵਾਰ ਆਪਾਂ ਨਵੀਂ ਰੀਤ ਪਾਈਏ, ਗ੍ਰੀਨ ਦੀਵਾਲੀ ਮਨਾਈਏ, ਦੀਵੇ ਜਗਾਈਏ, ਮੋਮਬੱਤੀਆਂ ਜਗਾਈਏ, ਰੋਸ਼ਨੀਆਂ ਕਰੀਏ, ਪਟਾਕੇ ਨਾ ਚਲਾਈਏ, ਹਵਾ ਨੂੰ ਸ਼ੁੱਧ ਰੱਖੀਏ, ਪੌਦੇ ਲਾਈਏ, ਵਾਤਾਵਰਨ ਧਿਆਨ ਰੱਖੀਏ। ਅਸੀਂ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ, ਪਟਾਕੇ ਨਾ ਚਲਾਓ। ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਆਪ ਜੀ ਭਰਾਵਾਂ ਵੱਲੋਂ, ਕਿਸਾਨ ਮਜ਼ਦੂਰ ਭਾਈਚਾਰੇ ਵੱਲੋਂ ਮੈਨੂੰ ਤੰਦਰੁਸਤੀ ਬਖਸ਼ੇ, ਹਮੇਸ਼ਾ ਮਿਹਰ ਭਰਿਆ ਹੱਥ ਰੱਖੇ।
ਬਹੁਤ ਧੰਨਵਾਦ ਪ੍ਰਧਾਨ।
Thank you. Khalsa, Waheguru ji ਕੀ ਫਤਿਹ।
ਹਾਂਜੀ।